ਤਾਂ ਉਧਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਪਵਾਲਾ ਵਿਖੇ ਨਸ਼ਿਆਂ ਦੇ ਨਾਲ ਹੋਈਆਂ ਮੌਤਾਂ ਦੇ ਮਾਮਲੇ ਨੂੰ ਲੈ ਕੇ ਪਿੰਡ ਨਿਵਾਸੀਆਂ ਦੇ ਵੱਲੋਂ ਨਸ਼ਿਆਂ ਨੂੰ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਸਰਹੰਦ ਚੰਡੀਗੜ੍ਹ ਰੋਡ ਜਾਮ ਕੀਤਾ ਸੀ। ਇਸ ਮਾਮਲੇ ਦੇ ਵਿੱਚ ਪਿੰਡ ਨਿਵਾਸੀਆਂ ਵੱਲੋਂ ਦੋਸ਼ ਲਗਾਏ ਗਏ ਸਨ ਕਿ ਨਸ਼ਿਆਂ ਦੇ ਨਾਲ ਇੱਕੋ ਪਰਿਵਾਰ ਦੇ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ ਹੈ। ਤਾਂ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਿੰਡ ਨਿਵਾਸੀਆਂ ਵੱਲੋਂ ਪੁਲਿਸ ਦੀ ਕਾਰਵਾਈ ਦਾ ਸਵਾਗਤ ਕੀਤਾ ਗਿਆ। ਤਾਂ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕਰਦੇ ਹੋਇਆਂ ਪਿੰਡ ਦੇ ਕੇਸ ਦੇ ਨਾਲ ਸੰਬੰਧਿਤ ਤਿੰਨਾਂ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ।
ਦੇਖੋ, ਇੱਕ ਨਾ ਬਲਵਿੰਦਰ, ਪਿੱਛੇ ਜਿਹੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ, ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ, ਉਹਦੀ ਡੈਥ ਹੋ ਗਈ ਸੀਗੀ ਤੇ ਉਹ ਕਿਤੇ ਨਾ ਕਿਤੇ ਡਰੱਗ ਵਗੈਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਉਹ ਬਿਮਾਰ ਹੋ ਗਿਆ ਸੀਗਾ, ਜਿਸ ਕਰਕੇ ਉਹਦੀ ਡੈਥ ਹੋ ਗਈ। ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ FIR ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ, ਜਿਨ੍ਹਾਂ ਦੇ ਨਾਂ ਸੀਗੇ, ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ। ਤਿੰਨਾਂ ਤਿੰਨਾਂ ਦੇ ਤਿੰਨਾਂ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਿਰਾਸਤ 'ਚ।
ਤੇ ਪਿੰਡ ਵਾਲਿਆਂ ਵੱਲੋਂ ਹੁਣ ਕੀ ਅੱਗੇ ਰਿਸਪੌਂਸ ਹੈ?
ਜੀ, ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀ ਆ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਬਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਧਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ we are already working on it ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ।